ਇੰਨੀਆਂ ਫੌਜਾਂ ਰੱਖਣ ਵਾਲਾ ਔਰੰਗਾ, ਇੰਨਾ ਵੱਡਾ ਲਾਮ ਲਸ਼ਕਰ ਰੱਖਣ ਵਾਲਾ ਔਰੰਗਾ, ਸਤਿਗੁਰੂ ਜੀਆਂ ਦੀ ਉਹ ਲਿਖਤ ਕਲਮ ਦੇ ਨਾਲ ਲਿਖਿਆ ਹੋਇਆ ਜਫਰਨਾਮਾ ਪੜ੍ਹ ਕਰਕੇ ਮਰ ਗਿਆ। ਦੇਖੋ, ਜਿਹੜਾ ਕਹਿੰਦਾ ਸੀ ਮੇਰੇ ਕੋਲ ਫੌਜ ਬਥੇਰੀ ਹੈ, ਗੁਰ ਸ਼ਨੇਹ ਚੇਕਾਰੇ ਕੁਨੰਦ ਚਿਹਲ ਨਰ ਕਿ ਦਹ ਲੱਖ ਬਰਾਇਦ ਬਰੋ ਬੇਖਬਰ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ, ਉਹ ਮੇਰੇ ਚਾਲੀ ਭੁੱਖਣ ਭਾੜੇ ਸਿੰਘ ਤੇ ਤੂੰ ਦਸ ਲੱਖ ਦਾ ਘੇਰਾ ਪਾਇਆ ਏ, ਕੀ ਵਿਗਾੜਿਆ ਈ ਮੇਰਾ? ਕਹਿੰਦੇ ਮੇਰੇ ਤੂੰ ਚਾਰ ਮਾਰ ਦਿੱਤੇ ਨੇ, ਪਰ ਇਹ ਕੁੰਡਲੀਆ ਸੱਪ ਖਾਲਸਾ ਜਿਹੜਾ ਕਦੇ ਮਿਟੇਗਾ ਨਹੀਂ। ਤੂੰ ਮੇਰਾ ਕੁਝ ਵੀ ਨਹੀਂ ਵਿਗਾੜ ਸਕਿਆ, ਪਰ ਹਾਂ ਇੱਕ ਗੱਲ ਜ਼ਰੂਰ ਹੈ ਔਰੰਗਜੇਬ ਬਾਦਸ਼ਾਹ, ਤੂੰ ਧਰਮ ਦਾ ਵਾਸਤਾ ਪਾਇਆ, ਤੂੰ ਕੁਰਾਨ ਦੀ ਕਸਮ ਖਾਧੀ, ਤੂੰ ਗਊ ਦੀ ਕਸਮ ਖਾਧੀ।